ਜੈ ਵਾਲਮੀਕੀ, ਜੈ ਭੀਮ। ਸੋ ਅੱਜ ਸਾਡੇ ਰਹਿਬਰ, ਨਾਰੀ ਰਕਸ਼ਕ, ਸੰਵਿਧਾਨ ਨਿਰਮਾਤਾ, ਯੁੱਗ ਪੁਰਸ਼ ਡਾਕਟਰ ਬੀ ਆਰ ਅੰਬੇਡਕਰ ਬਾਬਾ ਸਾਹਿਬ ਜੀ ਦਾ ਜਨਮ ਦਿਨ ਆ। ਸੋ ਜਿੱਥੇ ਜਿੱਥੇ ਭਾਰਤ ਦੇ ਵਿੱਚ ਬਾਬਾ ਸਾਹਿਬ ਜੀ ਦਾ ਜਨਮ ਮਨਾਇਆ ਜਾ ਰਿਹਾ, ਉੱਥੇ ਪੂਰੇ ਵਿਸ਼ਵ ਦੇ ਵਿੱਚ ਹੀ ਬਾਬਾ ਸਾਹਿਬ ਦਾ ਜਨਮ ਮਨਾਇਆ ਜਾ ਰਿਹਾ ਅੱਜ। ਸੋ ਸਾਨੂੰ ਬਾਬਾ ਸਾਹਿਬ ਦੇ ਜੋ ਵਿਚਾਰ ਆ, ਉਹਨਾਂ ਤੇ ਚੱਲਣ ਦੀ ਲੋੜ ਆ। ਸਾਡੇ ਘਰਾਂ ਦੇ ਵਿੱਚ ਫੋਟੋਆਂ ਤਾਂ ਬਾਬਾ ਸਾਹਿਬ ਦੀਆਂ ਲੱਗ ਗਈਆਂ ਜਾਂ ਅਸੀਂ ਜੈ ਭੀਮ ਜੈ ਭਾਰਤ ਦਾ ਕਹਿਣਾ ਸਿੱਖ ਗਏ, ਪਰ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਵੀ ਅਪਣਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਜਿੰਨਾ ਚਿਰ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਨਾ ਅਪਣਾਵਾਂਗੇ, ਉਹਨਾਂ ਦੀ ਸੋਚ ਨੂੰ ਨਹੀਂ ਅਪਣਾਵਾਂਗੇ, ਤਾਂ ਸਾਡੀ ਤਰੱਕੀ ਨਹੀਂ ਹੋ ਸਕਦੀ। ਇਸ ਕਰਕੇ ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਬਜ਼ੁਰਗਾਂ ਨੂੰ ਬਾਬਾ ਸਾਹਿਬ ਦੇ ਜੋ ਵਿਚਾਰ ਆ, ਬਾਬਾ ਸਾਹਿਬ ਦੀ ਜੋ ਜੀਵਨੀ ਆ, ਉਹਨਾਂ ਬਾਰੇ ਪਤਾ ਹੋਣਾ ਚਾਹੀਦਾ, ਕਿਉਂਕਿ ਬਾਬਾ ਸਾਹਿਬ ਕਹਿ ਕੇ ਗਏ ਸੀਗੇ, ਜਿਸ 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 ਬੰਦੇ ਨੂੰ ਆਪਣਾ ਇਤਿਹਾਸ ਨਹੀਂ ਪਤਾ, ਉਹ ਇਤਿਹਾਸ ਬਣਾ ਨਹੀਂ ਸਕਦਾ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਬਾਬਾ ਸਾਹਿਬ ਜੀ ਦਾ ਪ੍ਰਚਾਰ ਕਰਨਾ ਚਾਹੀਦਾ, ਉਹਨਾਂ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨਾ ਚਾਹੀਦਾ, ਬਾਬਾ ਸਾਹਿਬ ਦੀ ਜੀਵਨੀ ਬਾਰੇ ਦੱਸਣਾ ਚਾਹੀਦਾ, ਜਿਸ ਤੋਂ ਸਾਡੇ ਬੱਚੇ ਜਾਗਰੂਕ ਹੋ ਕੇ ਆਪਣੇ ਆਪ ਨੂੰ ਬਦਲਣ ਤੇ ਬਾਬਾ ਸਾਹਿਬ ਦੇ ਨਕਸ਼ੇ ਕਦਮ ਤੇ ਚੱਲਣ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਭੀਮ, ਜੈ ਭਾਰਤ। ਮੈਂ ਬੂਟਾ ਸਿੰਘ ਭਗਵਈਆ, ਸੁਲਤਾਨਪੁਰ ਲੋਧੀ। ਅੱਜ ਸਾਰੇ ਦੇਸ਼ ਵਾਸੀਆਂ ਨੂੰ ਸਾਡੇ ਰਹਿਬਰ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ। ਤੋ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਸਮਾਜ ਵਿੱਚ ਮਤਲਬ ਜੋ ਵੀ ਦੇਣ ਆ ਬਾਬਾ ਸਾਹਿਬ ਦੀ, ਉਹਦਾ ਪੂਰਾ ਸੰਸਾਰ, ਪੂਰੀ ਦੁਨੀਆ ਦੇਣਾ ਨਹੀਂ ਦੇ ਸਕਦੀ। ਤੋ ਮੈਂ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਕਿ ਜਿਵੇਂ ਸਾਨੂੰ ਬਹੁਤ ਸਾਰੀਆਂ ਗੱਲਾਂ ਦਾ ਪਤਾ ਹੁੰਦਾ, ਤੋ ਪਤਾ ਹੋਣਾ, ਜਿਵੇਂ ਲੋਕਾਂ ਨੂੰ ਜੈ ਭੀਮ ਜੈ ਭਾਰਤ ਕਹਿ ਕੇ ਕਹਿਣ ਦਾ ਪਤਾ ਆ, ਤੋ ਪਤਾ ਹੋਣਾ ਕਿਸੇ ਚੀਜ਼ ਦਾ ਹੱਲ ਨਹੀਂ। ਜਿਵੇਂ ਇੱਕ ਮੋਟੇ ਆਦਮੀ ਨੂੰ ਪਤਾ ਹੁੰਦਾ ਹੈ ਕਿ ਪਤਲਾ ਕਿਵੇਂ ਹੋਇਆ ਜਾ ਸਕਦਾ, ਤੋ ਉਹ ਕੀ ਗੱਲ, ਉਹਨੂੰ ਪਤਾ ਹੋਣ ਦੇ ਨਾਲ ਉਹ ਪਤਲਾ ਹੋ ਸਕਦਾ ਨਹੀਂ, ਇਸ ਲਈ ਉਹਨੂੰ ਕੋਈ ਨਾ ਕੋਈ ਐਕਸ਼ਨ ਲੈਣਾ ਪਏਗਾ। ਤੋ ਮੈਂ ਪੂਰੇ ਭਾਰਤ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਪਤਾ ਹੋਣ ਵਾਲੀ ਨੀਤੀ ਨੂੰ ਬਦਲ ਕੇ ਆਪਣੇ ਵਿਚਾਰਾਂ ਦੇ ਵਿੱਚ ਸ਼ੁੱਧਤਾ ਲੈ ਕੇ ਆਓ, ਆਪਣੇ ਆਪ ਦੇ ਵਿੱਚ ਇਨਸਾਨੀਅਤ ਲੈ ਕੇ ਆਓ, ਤਾਂ ਜੋ ਸਮੇਂ ਦਾ ਜਿਹੜਾ ਚੱਕਰਵਿਊ ਆ, ਸਾਡੇ ਦਲਿਤ ਭਾਈਚਾਰੇ ਨਾਲ ਸੱਤਰ ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਗਏ, ਹੁਣ ਤੱਕ ਜਿੰਨਾ ਵੀ ਛੂਤਾਛਾਤ ਪਹਿਲਾਂ ਸੀ ਉਹ ਅੱਜ ਵੀ ਚੱਲ ਰਿਹਾ।
ਵਧਿਆ ਹੈ, ਨਾ ਕਿ ਘਟਿਆ। ਬਾਬਾ ਸਾਹਿਬ ਅੰਬੇਡਕਰ ਸਾਹਿਬ ਕਹਿੰਦੇ ਸੀ ਕਿ ਮੈਨੂੰ ਓਨਾ ਖਤਰਾ ਇਹਨਾਂ ਅਨਪੜ੍ਹ ਲੋਕਾਂ ਤੋਂ ਨਹੀਂ, ਜਿੰਨਾ ਕਿ ਪੜ੍ਹੇ ਲਿਖੇ ਲੋਕਾਂ ਤੋਂ। ਉਹਨਾਂ ਨੂੰ ਧੋਖਾ ਪੜ੍ਹੇ ਲਿਖੇ ਲੋਕਾਂ ਨੇ ਦਿੱਤਾ। ਬਾਬਾ ਸਾਹਿਬ ਦੀ ਸੋਚ ਦੇ ਮੁਤਾਬਕ ਹੀ ਉਹ ਲੋਕਾਂ ਨੂੰ ਨੌਕਰੀਆਂ ਮਿਲੀਆਂ ਔਰ ਜੋ ਲੋਕ ਨੌਕਰੀਆਂ ਤੇ ਲੱਗੇ, ਉਹ ਨੌਕਰੀਆਂ ਕਰਦੇ ਹੋਏ ਆਪਣੀ ਲਾਈਫ ਨੂੰ ਇੱਕ ਵਧੀਆ ਢੰਗ ਨਾਲ ਜੀਂਦੇ ਗਏ, ਆਪਣੇ ਬੱਚਿਆਂ ਨੂੰ ਸੈੱਟ ਕਰਦੇ ਗਏ। ਉਹਨਾਂ ਨੇ ਸਮਾਜ ਨੂੰ ਖੋਖਲਾ ਕਰ ਦਿੱਤਾ, ਸਮਾਜ ਲਈ ਉਹਨਾਂ ਦੀ ਕੋਈ ਦੇਣ ਨਹੀਂ। ਤਾਂ ਮੈਂ ਅਪੀਲ ਕਰਦਾ ਦੇਸ਼ ਵਾਸੀਆਂ ਨੂੰ, ਨੌਕਰੀ ਪੇਸ਼ਾ ਪ੍ਰਸਤ ਲੋਕਾਂ ਨੂੰ ਕਿ ਸਮਾਜ ਪ੍ਰਤੀ ਵੀ ਤੁਹਾਡੀਆਂ ਕੁਝ ਜ਼ਿੰਮੇਵਾਰੀਆਂ। ਬਾਬਾ ਸਾਹਿਬ ਤੇ ਬੋਲਣ ਲਈ ਬਹੁਤ ਕੁਛ ਹੈ। ਤੋ ਅੱਜ ਇਸ ਮੁਬਾਰਕ ਸਮੇਂ ਤੇ ਮੈਂ ਬਾਬਾ ਸਾਹਿਬ ਅੰਬੇਡਕਰ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੋ ਸਾਡੀ ਜਿੰਨੀ ਬੀਐਸਪੀ ਟੀਮ ਹੈ, ਤੋ ਅਸੀਂ ਇੱਕ ਪ੍ਰਣ ਕਰਦੇ ਹਾਂ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਨੂੰ ਅੱਗੇ ਲੈ ਕੇ ਜਾਵਾਂਗੇ। ਜੈ ਭੀਮ, ਜੈ ਭਾਰਤ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।